ਸਕੂਲ ਦੇ ਵਿੱਚ ਕਦੋਂ ਬਾਹਰੋਂ ਕੋਈ ਆਏ ਨਾ ਸਰ ਸਾਡੇ ਕੋਲ, ਤੇ ਉਹ ਅੱਗੇ ਚੱਲ ਜਾਂਦਾ ਵੀ ਇਹ ਸਰਕਾਰੀ ਸਕੂਲ ਨਹੀਂ ਹੈ। ਉਹਨੂੰ ਦੱਸਿਆ ਜਾਂਦਾ ਵੀ ਇਹੀ ਸਰਕਾਰੀ ਸਕੂਲ ਹੈ, ਤਾਂ ਫੇਰ ਉਹ ਅੰਦਰ ਆਉਂਦਾ। ਮੇਰੇ ਸਾਥੀ ਜਿਹੜੇ ਸੀ ਉਹ <laughs> ਮੈਨੂੰ ਕਹਿੰਦੇ ਸੀ ਵੀ ਤੂੰ ਯਾਰ ਕਿਹੜੇ ਸਕੂਲ ਦੇ ਵਿੱਚ ਚੱਲ ਗਿਆ, ਜਿਹੜਾ ਕਿ ਜ਼ਿਲ੍ਹੇ ਦੇ ਵਿੱਚੋਂ ਬਹੁਤ ਪਿੱਛੇ ਆ ਸਕੂਲ। 35% ਬੱਚੇ ਜਿਹੜੇ ਨੇ ਉਹ ਇੰਗਲਿਸ਼ ਮੀਡੀਅਮ 'ਚ ਪੜ੍ਹ ਰਹੇ ਆ, ਚਾਹੇ ਕੋਈ ਵੀ ਸਬਜੈਕਟ ਹੈ, ਕੰਪਿਊਟਰ ਆ, ਚਾਹੇ ਫਿਜ਼ੀਕਲ ਐਜੂਕੇਸ਼ਨ ਹੈ, ਚਾਹੇ SST ਹੈ, ਸਾਇੰਸ ਮੈਥ ਤਾਂ ਹੈ ਹੀ, ਉਹ ਸਭ ਕੁਝ ਉਹਨਾਂ ਨੂੰ ਇੰਗਲਿਸ਼ ਮੀਡੀਅਮ 'ਚ ਕਰਵਾਇਆ ਜਾਂਦਾ ਅਤੇ ਸੈਕਸ਼ਨ ਅਲੱਗ ਹੈ ਉਹਨਾਂ ਦਾ। ਉਹਨਾਂ ਨੂੰ ਅਸੀਂ ਪੰਜਾਬੀ ਮੀਡੀਅਮ ਵਾਲੇ ਵਿਦਿਆਰਥੀਆਂ ਨਾਲੋਂ ਅਲੱਗ ਸੈਕਸ਼ਨ 'ਚ ਪੂਰੇ ਪੀਰੀਅਡ ਹੀ ਅਲੱਗ ਲੱਗਣਗੇ ਉਹਨਾਂ ਦੇ। ਸਰ, ਮੈਂ ਆਪਣੀ ਬੇਟੀ ਨੂੰ ਸੈਂਟ ਫਰਾਂਸਿਸ ਸਕੂਲ ਤੋਂ ਹਟਾ ਕੇ ਇਸ ਸਕੂਲ 'ਚ ਦਾਖਲ। ਮੇਰੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨੇ, ਉਹਨਾਂ ਨੇ ਆਪਣੀ ਬੇਟੀ ਨੂੰ RD Khosla school ਤੋਂ ਹਟਾ ਕੇ ਇੱਥੇ ਦਾਖਲ ਕਰਾਇਆ। ਬਟਾਲੇ ਦੇ ਕੋਈ ਵੀ ਨਾਮਵਰ ਸਕੂਲ ਦਾ ਤੁਸੀਂ ਨਾਮ ਲੈ ਲਓ, ਉਹਦਾ ਵਿਦਿਆਰਥੀ ਮੇਰੇ ਕੋਲ ਪੜ੍ਹਦਾ ਪਿਆ।
ਅਕਸਰ ਅਸੀਂ ਦੇਖਦੇ ਤੇ ਸੁਣਦੇ ਹਾਂ ਕਿ ਜਿਹੜੇ ਸਰਕਾਰੀ ਸਕੂਲ ਨੇ, ਇਹਦੇ ਅਧਿਆਪਕ ਜਿਹੜੇ ਨੇ ਮਨਮੌਜੀ ਹੁੰਦੇ ਆ। ਬੱਚਿਆਂ ਨੂੰ ਪੜ੍ਹਾਉਣ ਵੱਲ ਘੱਟ ਧਿਆਨ ਤੇ ਆਪਣੇ ਪ੍ਰਾਈਵੇਟ ਕੰਮ ਕਰਨ ਵੱਲ ਜ਼ਿਆਦਾ ਧਿਆਨ ਹੁੰਦਾ। ਇਸੇ ਦਾ ਨਤੀਜਾ ਹੁੰਦਾ ਕਿ ਬਹੁਤ ਸਾਰੇ ਸਕੂਲ ਅਜਿਹੇ ਨੇ ਜਿਨ੍ਹਾਂ ਦੇ ਕਦੀ ਰਿਜ਼ਲਟ 100% ਆਏ ਨਹੀਂ। ਪਰ ਬਹੁਤ ਸਾਰੇ ਅਧਿਆਪਕ ਅਜਿਹੇ ਵੀ ਨੇ ਜਿਹੜੇ ਆਪਣੀ ਜਾਨ ਮਾਰ ਕੇ ਇਹ ਕੰਮ ਕਰਦੇ ਨੇ ਕਿ ਜਿੱਥੇ ਆਪਣੇ ਬੱਚੇ ਪੜ੍ਹਾਉਂਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ, ਉੱਥੇ ਜਿਹੜੇ ਵਿਦਿਆਰਥੀ ਪੜ੍ਹਨ ਆਉਂਦੇ ਉਹਨਾਂ ਨੂੰ ਆਪਣੇ ਸਮਝ ਕੇ ਅਜਿਹਾ ਵਿੱਦਿਆ ਦਾ ਦਾਨ ਦਿੰਦੇ ਆ ਕਿ ਉਹ ਬੱਚੇ ਵੀ ਫਿਰ ਯਾਦ ਕਰਦੇ ਆ। ਜਾਂ ਬਿਲਡਿੰਗਾਂ ਦੀ ਗੱਲ ਕੀਤੀ ਜਾਵੇ, ਜਿੱਥੇ ਸਰਕਾਰਾਂ ਜ਼ੋਰ ਲਾਉਂਦੀਆਂ ਨੇ, ਉੱਥੇ ਅਧਿਆਪਕ ਵੀ ਜ਼ੋਰ ਲਾਉਂਦੇ ਆ। ਅਜਿਹੇ ਹੀ ਇੱਕ ਸਕੂਲ ਪਹੁੰਚੇ ਆ ਜਿਹੜਾ ਬਟਾਲਾ ਨੇੜਲੇ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਦੇ ਪ੍ਰਿੰਸੀਪਲ ਨੇ ਖੁਦ ਤੇ ਮੱਲਾਂ ਮਾਰੀਆਂ ਹੀ, ਲੇਕਿਨ ਸਕੂਲ ਨੂੰ ਵੀ ਕਈ ਵੱਡੇ ਅਵਾਰਡ ਲੈ ਕੇ ਦਿੱਤੇ। ਇੱਥੇ ਸਕੂਲ ਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਨਾਮਵਰ ਸਕੂਲਾਂ 'ਚੋਂ ਬੱਚੇ ਛੱਡ ਕੇ ਇਸ ਸਕੂਲ ਦੇ ਵਿੱਚ ਆਏ। ਕੀ ਹੈ ਕਾਰਨ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਪ੍ਰਿੰਸੀਪਲ ਜਸਵਿੰਦਰ ਸਿੰਘ ਹੋਣੀ ਮੌਜੂਦ ਹੈ। ਜਸਵਿੰਦਰ ਜੀ, ਸਵਾਗਤ ਹੈ ਤੁਹਾਡਾ on air.
ਧੰਨਵਾਦ ਜੀ, thank you sir, ਮਿਹਰਬਾਨੀ।
ਪਹਿਲਾਂ ਤਾਂ ਆਪਣੇ ਸਕੂਲ 'ਚ ਮਾਰੀਆਂ ਮੱਲਾਂ ਬਾਰੇ ਜਾਣਕਾਰੀ ਦੇ ਦਿਓ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਇਸ ਗੌਰਮੈਂਟ ਸਕੂਲ, ਗੌਰਮੈਂਟ ਸੰਸਥਾ ਲਈ ਆਏ ਹੋ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਜੋ ਪਰਿਵਰਤਨ ਹੈ, ਇਹ ਜੋ ਚੇਂਜ ਆਈ ਹੈ, ਉਹ ਸਾਰਿਆਂ ਤੱਕ ਪਹੁੰਚੇ। ਸੋ ਆਪ ਜੀ ਦਾ ਧੰਨਵਾਦ। ਸਰ, ਮੈਂ ਦੱਸਣਾ ਚਾਹਾਂਗਾ ਕਿ ਮੈਂ ਅਪ੍ਰੈਲ 2020 ਤੋਂ ਇੱਥੇ ਬਤੌਰ ਹੈੱਡਮਾਸਟਰ ਸੇਵਾਵਾਂ ਦੇ ਰਿਹਾ। ਸੋ PPSC ਨਾਮਵਰ ਸੰਸਥਾ ਦਾ ਟੈਸਟ ਕਲੀਅਰ ਕਰਨ ਤੋਂ ਬਾਅਦ ਅਸੀਂ 672 ਹੈਡਮਾਸਟਰ ਜਿਹੜੇ ਸੀ, ਉਹਨਾਂ ਨੇ ਪੰਜਾਬ 'ਚ ਜੁਆਇਨ ਕੀਤਾ। ਇਸ ਦੇ ਨਾਲ ਨਾਲ ਸਰ, ਉਦੋਂ ਤੋਂ ਅਸੀਂ ਲਗਾਤਾਰ ਉਪਰਾਲਾ ਕਰ ਰਹੇ ਹਾਂ, ਜਿਹਦੀ ਕਿ ਨਤੀਜਾ ਜਿਹੜਾ ਉਹ ਤੁਹਾਨੂੰ ਦਿਖ ਰਿਹਾ ਕਿ ਸਕੂਲ ਦੇ ਵਿੱਚ ਕਦੋਂ ਬਾਹਰੋਂ ਕੋਈ ਆਏ ਨਾ ਸਰ ਸਾਡੇ ਕੋਲ, ਤੇ ਉਹ ਅੱਗੇ ਚੱਲ ਜਾਂਦਾ ਵੀ ਇਹ ਸਰਕਾਰੀ ਸਕੂਲ ਨਹੀਂ ਹੈ। ਉਹਨੂੰ ਦੱਸਿਆ ਜਾਂਦਾ ਵੀ ਇਹੀ ਸਰਕਾਰੀ ਸਕੂਲ ਹੈ, ਤਾਂ ਫੇਰ ਉਹ ਅੰਦਰ ਆਉਂਦਾ। ਸੋ ਇਹ ਸਾਰਾ
ਤੁਸੀਂ ਆਏ ਸੀ ਉਦੋਂ ਇਸ ਸਕੂਲ ਦੇ ਕੀ ਹਾਲਾਤ ਸੀ?
ਸਰ, ਮੈਂ ਉਸ ਵੇਲੇ ਕੋਵਿਡ ਦਾ ਸਮਾਂ ਸੀ। ਮੇਰੇ ਨਾਲ ਮੇਰੇ ਡਿਪਟੀ DO ਸਾਹਿਬ ਵੀ ਆਏ ਸੀ ਇਸ ਸਕੂਲ 'ਚ ਜੁਆਇਨ ਕਰਾਉਣ, ਤੇ ਮੇਰੇ ਸਾਥੀ ਜਿਹੜੇ ਸੀ ਉਹ <laughs> ਮੈਨੂੰ ਕਹਿੰਦੇ ਸੀ ਵੀ ਤੂੰ ਯਾਰ ਕਿਹੜੇ ਸਕੂਲ ਦੇ ਵਿੱਚ ਚੱਲ ਗਿਆ, ਜਿਹੜਾ ਕਿ ਜ਼ਿਲ੍ਹੇ ਦੇ ਵਿੱਚੋਂ ਬਹੁਤ ਪਿੱਛੇ ਆ ਸਕੂਲ। ਬਟ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਮੈਂ ਆਪਣੇ ਪਿੰਡ ਗਿਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਰ, ਮੈਂ ਇਸੇ ਸਕੂਲ ਦਾ ਪੜ੍ਹਿਆ ਹੋਇਆ। ਮੈਂ 6 ਤੋਂ 10th ਜਿਹੜੀ ਹੈ 87 ਤੋਂ ਲੈ ਕੇ 92 ਤੱਕ ਇਸ ਸਕੂਲ 'ਚ ਕੀਤੀ ਹੈ। ਮੈਂ ਇਸ ਪਿੰਡ ਦਾ ਜੰਮਪਲ ਹਾਂ। ਮੈਨੂੰ ਵਾਹਿਗੁਰੂ ਨੇ ਮੌਕਾ ਦਿੱਤਾ ਕਿ ਮੈਂ ਇਸ ਸੰਸਥਾ ਦੇ ਵਿੱਚ ਐਜ਼ ਏ ਐਡਮਿਨਿਸਟ੍ਰੇਟਰ ਜਿਹੜਾ ਕੰਮ ਕਰਨਾ ਜਿਹੜਾ ਮੈਨੂੰ ਮਿਲਿਆ। ਸੋ ਮੈਂ ਇਸ ਮੌਕੇ ਨੂੰ ਅਜਾਈਂ ਨਹੀਂ ਗਵਾਇਆ। ਆਪਣੇ ਵੱਲੋਂ ਦਿਨ ਰਾਤ ਮਿਹਨਤ ਕੀਤੀ। ਮੇਰੇ ਸਟਾਫ ਮੈਂਬਰ ਸਾਹਿਬਾਨ, ਮੈਂ ਉਹਨਾਂ ਦੀ ਸਿਫਤ ਕਰਨਾ ਚਾਹਾਂਗਾ ਸਰ, ਉਹ ਚਾਹੇ ਮੇਰੇ teaching, non teaching staff member ਸਾਹਿਬਾਨ, ਉਹਨਾਂ ਨੇ ਮੇਰੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ
ਕਿ ਜਿਹੜੇ ਇੱਥੇ ਤੁਹਾਡੇ ਸਕੂਲ ਦੇ ਵਿੱਚ ਬੱਚੇ ਆ, ਬਹੁਤ ਸਾਰੇ ਜਿਹੜੇ ਆ ਪ੍ਰਾਈਵੇਟ ਸਕੂਲ, ਨਾਮਵਰ ਸਕੂਲ ਛੱਡ ਕੇ ਇੱਥੇ ਆਏ ਨੇ।
ਸਰ, ਮੈਂ ਆਪ ਜੀ ਦੱਸਣਾ ਚਾਹਾਂਗਾ ਕਿ ਮੇਰੇ ਕੋਲ 35% ਬੱਚੇ ਜਿਹੜੇ ਨੇ ਉਹ ਇੰਗਲਿਸ਼ ਮੀਡੀਅਮ 'ਚ ਪੜ੍ਹ ਰਹੇ ਆ। ਚਾਹੇ ਕੋਈ ਵੀ ਸਬਜੈਕਟ ਹੈ, ਕੰਪਿਊਟਰ ਹੈ, ਚਾਹੇ ਫਿਜ਼ੀਕਲ ਐਜੂਕੇਸ਼ਨ ਹੈ, ਚਾਹੇ SST ਹੈ, ਸਾਇੰਸ ਮੈਥ ਤਾਂ ਹੈ ਹੀ, ਉਹ ਸਭ ਕੁਝ ਉਹਨਾਂ ਨੂੰ ਇੰਗਲਿਸ਼ ਮੀਡੀਅਮ 'ਚ ਕਰਵਾਇਆ ਜਾਂਦਾ ਤੇ ਸੈਕਸ਼ਨ ਅਲੱਗ ਹੈ ਉਹਨਾਂ ਦਾ। ਉਹਨਾਂ ਨੂੰ ਅਸੀਂ ਪੰਜਾਬੀ ਮੀਡੀਅਮ ਵਾਲੇ ਵਿਦਿਆਰਥੀਆਂ ਨਾਲੋਂ ਅਲੱਗ ਸੈਕਸ਼ਨ 'ਚ ਪੂਰੇ ਪੀਰੀਅਡ ਹੀ ਅਲੱਗ ਲੱਗਣਗੇ ਉਹਨਾਂ ਦੇ। ਉਹਦੇ ਨਾਲ ਇਹ ਆ ਵੀ ਜਿਹੜੇ ਸਾਡੇ ਕੋਲ ਪਹਿਲੇ ਬੱਚੇ ਪੜ੍ਹਦੇ ਪਏ ਸੀ, ਮੈਂ ਜਿੱਦਣ ਆਇਆ ਸੀ 134 ਵਿਦਿਆਰਥੀ ਸੀ, ਅੱਜ ਮੇਰੇ ਕੋਲ ਸਰ 228 ਵਿਦਿਆਰਥੀ ਆ। ਹੁਣ ਉਹ ਸੈਕਸ਼ਨ ਉਹ ਵੀ ਸਾਡੇ ਕੋਲ ਚੱਲਦੇ ਪਏ ਨੇ, ਬਟ ਉਹ ਅਲੱਗ ਸੈਕਸ਼ਨ ਆ। ਇਹਦੇ ਨਾਲ ਪਿੰਡ ਦੇ ਵਿੱਚ ਸਰ ਇੱਕ ਚੇਂਜ ਹੋਣ ਦਾ ਮੇਜਰ ਕਾਰਨ ਰਿਹਾ ਕਿ ਸਰ ਮੈਂ ਆਪਣੀ ਬੇਟੀ ਨੂੰ ਸੈਂਟ ਫਰਾਂਸਿਸ ਸਕੂਲ ਤੋਂ ਹਟਾ ਕੇ ਇਸ ਸਕੂਲ 'ਚ ਦਾਖਲ ਕਰਵਾਇਆ।
ਤੇ ਤਰਲੇ ਲੈਂਦੇ, ਉੱਥੇ ਐਡਮਿਸ਼ਨ ਹੀ ਨਹੀਂ ਮਿਲਦੀ।
ਮੈਂ ਸਰ ਇਹਦੇ ਨਾਲ ਹੀ ਜਮ੍ਹਾਂ ਕਰਾਂਗਾ ਗੱਲ ਵੀ ਮੇਰੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨੇ, ਉਹਨਾਂ ਨੇ ਆਪਣੀ ਬੇਟੀ ਨੂੰ RD Khosla school ਤੋਂ ਹਟਾ ਕੇ ਇੱਥੇ ਦਾਖਲ ਕਰਾਇਆ। ਬਟਾਲੇ ਦੇ ਕੋਈ ਵੀ ਨਾਮਵਰ ਸਕੂਲ ਦਾ ਤੁਸੀਂ ਨਾਮ ਲੈ ਲਓ, ਉਹਦਾ ਵਿਦਿਆਰਥੀ ਮੇਰੇ ਕੋਲ ਪੜ੍ਹਦਾ ਪਿਆ।
ਮਤਲਬ ਸ਼ਹਿਰ ਚੋਂ ਇਸ ਛੋਟੇ ਜਿਹੇ ਪਿੰਡ ਦੇ ਵਿੱਚ 10 ਤੋਂ 15 ਕਿਲੋਮੀਟਰ ਸਫ਼ਰ ਕਰਕੇ ਤੁਹਾਡੇ ਕੋਲ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਬੱਚੇ ਇੱਥੇ ਆ ਰਹੇ ਆ।
ਸਰ, ਮੇਰੇ ਕੋਲ 8 ਤੋਂ 10 ਵਿਦਿਆਰਥੀ ਜਿਹੜੇ ਆ ਉਹ ਬਟਾਲਾ ਸ਼ਹਿਰ ਤੋਂ ਆ ਰਹੇ ਆ, ਜਿਹੜੇ ਕਿ ਇੱਥੇ ਪੜ੍ਹਦੇ ਪਏ ਨੇ, ਜਿਹੜੇ ਆਪ ਉਹਨਾਂ ਦੇ ਪੇਰੈਂਟਸ ਛੱਡਣ ਆਉਂਦੇ ਨੇ। ਮੈਂ ਤੇ ਇਹ ਵੀ ਤੁਹਾਨੂੰ ਦੱਸਾਂਗਾ ਵੀ ਮੇਰੇ ਸਕੂਲ ਦੇ ਹੀ ਨਾਨ ਟੀਚਿੰਗ ਮੈਂਬਰ ਸਾਹਿਬਾਨ ਨੇ, ਉਹ ਬੱਚੇ ਨੂੰ ਆਪ ਪਿਕ ਕਰਦੇ, ਇੱਥੋਂ ਲੈ ਕੇ ਜਾਂਦੇ ਆ, ਆਪਣੇ ਨਾਲ ਲਿਆਉਂਦੇ ਆ, ਛੱਡਦੇ ਆ। ਜ਼ਿੰਮੇਵਾਰੀ ਲਈ ਹੋਈ ਆ ਕਿਉਂਕਿ ਇਹ ਟੀਮ ਵਰਕ ਆ। ਮੇਰੇ ਸਾਰੇ ਜਿਹੜੇ ਆ ਟੀਮ ਵਰਕ ਦੇ ਮੇਰੇ ਮੈਂਬਰ ਜਿਹੜੇ ਆ।
ਤੁਸੀਂ ਇੱਥੇ ਆਏ ਸੀ ਉਦੋਂ ਇਨਫਰਾਸਟ੍ਰਕਚਰ ਦਾ ਕੀ ਹਾਲ ਸੀ?
ਇਨਫਰਾਸਟ੍ਰਕਚਰ ਦੀ ਹਾਲਤ ਸਰ, ਇਹ ਜੇ ਤੁਸੀਂ ਸਾਹਮਣੇ ਝਾਤੀ ਮਾਰੋ, ਇਹ ਟੋਟਲ ਇੰਟਰਲੌਕ ਟਾਈਲਿੰਗ, ਇਹ ਪਾਰਕ, ਇਹ ਟੋਟਲ ਵਲਗਨ, ਇਹ ਸਾਰਾ ਕੰਮ ਬਾਅਦ ਚ ਹੋਇਆ ਸਰ। ਈਵਨ ਕਿ ਪੇਂਟ ਦੀ ਵੀ ਹਾਲਤ ਜਿਹੜੀ ਸੀ ਉਹ ਬਹੁਤ ਪਤਲੀ ਸੀ। ਜੇ ਮੈਂ ਤੁਹਾਨੂੰ ਫੋਟੋ ਦਿਖਾਵਾਂ ਉਦੋਂ ਦੀਆਂ ਤੇ ਤੁਸੀਂ ਕਹੋਗੇ ਵੀ ਇਹ ਇੱਕ ਡਰਾਮੈਟਿਕਲੀ ਚੇਂਜ ਹੋਈ ਹੈ। ਕਿ ਉਹਦੇ ਵਿੱਚ ਸਰ ਮੈਂ ਅਧਿਆਪਕ ਸਾਹਿਬਾਨ ਦਾ ਵੀ ਬੜਾ ਧੰਨਵਾਦੀ ਹਾਂ।
ਚਲੋ ਬਾਕੀ ਗੱਲਾਂ ਵੀ ਕਰਾਂਗੇ ਕਿ ਤੁਹਾਡੀ ਕਲਾਸ 'ਚ ਕਿਸੇ ਸਾਨੂੰ ਲੈ ਚਲੋ ਜਿੱਥੇ ਤੁਹਾਡੇ ਬੱਚਿਆਂ ਦੇ ਨਾਲ ਵੀ ਜ਼ਰੂਰ ਅਸੀਂ ਰੂਬਰੂ ਹੋਣਾ ਚਾਹਾਂਗੇ। ਚਲੋ ਚਲਦੇ ਚਲਦੇ ਇੱਕ ਸਵਾਲ ਹੋਰ ਕਰ ਲੈਂਦੇ ਹਾਂ ਕਿ ਜੇ ਤੁਸੀਂ ਇੰਨੀ ਮਿਹਨਤ ਕਰਕੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਇੱਥੇ ਲਿਆ ਕੇ ਇਨਫਰਾਸਟ੍ਰਕਚਰ ਵਧੀਆ ਕਰ ਸਕਦੇ ਹੋ, ਤੇ ਜਿਹੜੇ ਬਾਕੀ ਤੁਹਾਡੇ ਸਾਥੀ ਟੀਚਰ ਨੇ ਉਹ ਕਮੀ ਕਿੱਥੇ ਰਹਿ ਜਾਂਦੀ? ਕਈਆਂ ਦੇ ਤਾਂ 50-50% ਦੀ ਰਿਜ਼ਲਟਸ ਨਹੀਂ ਆਉਂਦੇ।
ਸਰ, ਅਧਿਆਪਕ ਸਾਹਿਬਾਨ, ਮੈਂ ਇਹ ਮਤਲਬ ਦੱਸਾਂਗਾ ਆਪ ਜੀ ਨੂੰ ਵੀ ਲਗਭਗ ਹੁਣ ਜਿੰਨੇ ਵੀ ਪਿਛਲੇ ਲਗਭਗ 10, 12, 13 ਸਾਲ ਤੋਂ ਕਰੀਮੀ ਟੀਚਰਸ ਜਿਹੜੇ ਆ ਉਹ ਸਰਕਾਰੀ ਸਕੂਲਾਂ 'ਚ ਆ ਰਹੇ ਆ।
ਤੁਸੀਂ ਜੋ ਮਰਜ਼ੀ ਕਹਿ ਲਓ, ਰਿਜ਼ਲਟ ਤੁਸੀਂ ਵੇਖ ਲਓ,
ਉਹਦਾ ਕਾਰਨ ਇਹ ਆ ਸਰ, ਰਿਜ਼ਲਟਸ ਨੂੰ ਤੁਸੀਂ ਤੇ ਦੇਖੋਗੇ ਤੇ ਤੁਸੀਂ ਸਰਕਾਰੀ ਸਕੂਲ ਦਾ ਰਿਜ਼ਲਟ ਜਿਹੜਾ ਉਹ ਪ੍ਰਾਈਵੇਟ ਸਕੂਲਾਂ ਜਾਂ ਏਡਡ ਸਕੂਲਾਂ ਨਾਲੋਂ ਮਾੜਾ ਨਹੀਂ ਹੈ। ਤੁਸੀਂ ਜੇ ਰਿਜ਼ਲਟ ਦੇਖੋ ਤਾਂ ਬਹੁਤ ਵਧੀਆ ਰਿਜ਼ਲਟ ਹੈ ਸਾਡਾ। ਹਾਂ, ਇੰਨਾ ਜ਼ਰੂਰ ਹੈ ਵੀ ਸਰ ਪੇਰੈਂਟਸ ਵੱਲੋਂ ਮੈਂ ਜ਼ਰੂਰ ਸੋਚਦਾ ਵੀ ਸਾਡੇ ਨਾਲ ਪੂਰਾ ਕੋਆਪਰੇਟ ਨਹੀਂ ਕੀਤਾ ਜਾਂਦਾ। ਕਾਰਨ ਕੀ ਹੈ ਕਿ ਪੇਰੈਂਟਸ ਦਾ ਲਿਟਰੇਟ ਨਾ ਹੋਣਾ। ਜਿਵੇਂ ਕਿ ਸਾਡੀ ਮੇਜਰ ਮੁਸ਼ਕਲ ਜਿਹੜੀ ਹੈ ਸਰ, ਉਹ ਬੱਚੇ ਦਾ ਕੰਟੀਨਿਊਸਲੀ ਸਕੂਲ ਨਾ ਆਉਣਾ। ਅਸੀਂ ਸਰ ਇਸ ਚੀਜ਼ ਤੋਂ ਮੈਂ ਸਰ ਦੱਸਣਾ ਚਾਹਾਂਗਾ, ਮੈਂ ਆਪਣੀ ਸਕੂਲ ਦੀ ਜੇ ਗੱਲ ਕਰਾਂ, ਬੱਚਾ ਨਹੀਂ ਆ ਰਿਹਾ, ਮੇਰੇ ਅਧਿਆਪਕ ਸਾਹਿਬਾਨ, ਕਲਾਸ ਇੰਚਾਰਜ ਫੋਨ ਕਰਦਾ ਮਗਰ, ਤੇ ਪੇਰੈਂਟਸ ਜਿਹੜੇ ਆ, ਜੇ ਉਹ ਮੇਰਾ ਪਿੰਡ ਸ਼ਹਿਰ ਦੇ ਨਾਲ ਹੈ, ਮੈਂ ਮੰਨਦਾ ਕਿ ਪੇਰੈਂਟਸ ਲਿਟਰੇਟ ਨੇ ਇੱਥੋਂ ਦੇ, ਉਹ ਉਹਨਾਂ ਨਾਲ ਕੋਆਪਰੇਟ ਕਰਦੇ ਆ।
ਟੀਚਰਸ ਦੀ ਕੋਈ ਕਮੀ ਨਹੀਂ ਬਾਕੀ ਸਕੂਲਾਂ 'ਚ।
ਮੈਂ ਥੋੜ੍ਹੀ ਦੂਰ ਵੀ ਸਕੂਲਾਂ ਦੇ ਹਾਲਤ ਜਾਣਨਾ। ਜਦੋਂ ਪੇਰੈਂਟਸ ਜਿਹੜੇ ਆ ਉਹ ਕੋਆਪਰੇਟ ਨਹੀਂ ਕਰਦੇ, ਬੱਚਾ ਮੰਨ ਲਓ ਇੱਕ ਮਹੀਨੇ ਦੇ ਵਿੱਚ ਅਸੀਂ 25 ਦਿਨ ਸਕੂਲ ਲੱਗਣਾ ਤੇ ਜੇ ਬੱਚਾ 11 ਦਿਨ ਸਕੂਲ ਆਏਗਾ, 14 ਦਿਨ ਨਹੀਂ ਆਏਗਾ, ਬੜੀ ਮੇਜਰ ਪ੍ਰੋਬਲਮ ਹੈ। ਇਸ ਚੀਜ਼ ਨੂੰ ਜਿਹੜਾ ਉਹ ਪੇਰੈਂਟਸ ਨੂੰ ਜਿਹੜਾ ਜ਼ਰੂਰ ਕੋਆਪਰੇਟ ਕਰਨਾ ਚਾਹੀਦਾ। ਬਾਕੀ ਅਧਿਆਪਕ ਸਾਹਿਬਾਨ, ਮੈਂ ਇਹ ਜ਼ਰੂਰ ਸੋਚਦਾ ਵੀ ਜਿੰਨੇ ਪਿਛਲੇ 17 18 ਸਾਲ ਤੋਂ ਬੜੇ ਪ੍ਰੈਸਟੀਜੀਅਸ ਟੈਟ ਨਾਂ ਦਾ ਟੈਸਟ ਜਿਹੜਾ ਉਹ ਕਲੀਅਰ ਕਰਕੇ ਆ ਰਹੇ ਨੇ, ਉਹਨਾਂ ਵੱਲੋਂ ਕੋਈ ਕਸਰ ਨਹੀਂ ਹੈ।
ਤੁਹਾਡੇ ਸਟੂਡੈਂਟਸ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਤੇ ਦੇਖਦੇ ਹਾਂ ਤੁਹਾਡੇ ਕਲਾਸਰੂਮਸ ਕਿੱਦਾਂ ਦੇ ਨੇ, ਕਿਉਂਕਿ ਪ੍ਰੋਜੈਕਟਰਸ ਵਗੈਰਾ ਲੱਗੇ ਦੇ, ਤੁਸੀਂ ਕਹਿ ਰਹੇ ਕਿ ਇੰਗਲਿਸ਼ 'ਚ ਹੀ ਸਾਰੇ ਬੱਚੇ ਪੜ੍ਹਦੇ ਆ, ਸਾਰੇ ਸਬਜੈਕਟ ਇੰਗਲਿਸ਼ 'ਚ ਹੀ ਪੜ੍ਹਦੇ ਆ। ਸੋ ਬੱਚਿਆਂ ਨਾਲ, ਵਿਦਿਆਰਥੀਆਂ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਂ ਬੇਟਾ?
ਸਿਮਰਨਜੀਤ ਕੌਰ।
ਸਿਮਰਨ, ਕਿਹੜੀ ਕਲਾਸ 'ਚ ਪੜ੍ਹਦੇ?
10th B class.
School 'ਚ ਕਿਹਾ ਜਾਂਦਾ ਕਿ ਇੰਗਲਿਸ਼ ਮੀਡੀਅਮ ਨੇ ਸਾਰੇ ਸਬਜੈਕਟਸ, ਕਿਸ ਤਰ੍ਹਾਂ ਦੇ ਸਬਜੈਕਟਸ ਨੇ ਔਰ ਕਿਸ ਤਰ੍ਹਾਂ ਪੜ੍ਹਾਇਆ ਜਾਂਦਾ?
ਬਹੁਤ ਵਧੀਆ ਪੜ੍ਹਾਇਆ ਜਾਂਦਾ ਹੈ, ਬਹੁਤ ਵਧੀਆ ਸਬਜੈਕਟ ਨੇ। ਇੱਥੋਂ ਦੇ ਟੀਚਰ ਵੀ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਨੇ।
ਤੁਸੀਂ ਇੱਥੇ ਪੜ੍ਹਦੇ ਰਹੇ ਕਿ ਪ੍ਰਾਈਵੇਟ ਸਕੂਲ 'ਚੋਂ ਆਏ?
6th class ਤੋਂ ਮੈਂ ਇੱਥੇ ਪੜ੍ਹ ਰਹੀ ਹਾਂ। ਹਾਂਜੀ।
ਹੋਰ ਵੀ ਵਿਦਿਆਰਥੀ। ਕੀ ਨਾਂ ਬੇਟਾ?
ਇਸ਼ਮੀਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 10th B.
ਇੱਥੇ ਪੜ੍ਹਦੇ ਰਹੇ ਕਿ ਪ੍ਰਾਈਵੇਟ ਸਕੂਲ?
ਨਹੀਂ, ਪ੍ਰਾਈਵੇਟ ਸਕੂਲ ਤੋਂ ਆਏ, ਰੋਜ਼ਡੇਲ ਸਕੂਲ CBSE।
ਕੀ ਕਾਰਨ ਕਿ ਪ੍ਰਾਈਵੇਟ ਸਕੂਲ ਛੱਡ ਕੇ ਤੁਸੀਂ ਸਰਕਾਰੀ ਸਕੂਲ 'ਚ ਆਏ?
ਜੀ, ਸਟੱਡੀ ਵਧੀਆ ਇੱਥੋਂ ਦੀ।
ਇਸ ਕਰਕੇ ਇਹ ਸਟੱਡੀ ਸਾਰੇ ਟੀਚਰ ਵਧੀਆ ਕਰਾਉਂਦੇ ਆ, ਇਸ ਕਰਕੇ ਇੱਥੇ।
ਜੇ ਦੇਖਿਆ ਜਾਵੇ ਤਾਂ ਪ੍ਰਾਈਵੇਟ ਸਕੂਲਾਂ 'ਚ ਬੱਚੇ ਤਾਂ 'ਚ ਪੜ੍ਹਾਉਂਦੇ ਆ, ਮਾਪੇ ਤਾਂ ਪੜ੍ਹਾਉਂਦੇ ਆ ਕਿ ਇਨਫਰਾਸਟ੍ਰਕਚਰ ਬੜਾ ਅੱਛਾ ਹੁੰਦਾ, ਟੀਚਰਸ ਬਹੁਤ ਵੈਲ ਐਜੂਕੇਟਡ ਹੁੰਦੇ ਆ। ਇੱਥੇ ਦਾ ਕੀ ਮਾਹੌਲ?
ਇੱਥੇ ਵੀ ਸੇਮ ਉੱਦਾਂ ਹੀ ਆ, ਵਧੀਆ ਟੀਚਰ ਪੜ੍ਹਾਉਂਦੇ ਆ, ਸਾਰੇ ਵਧੀਆ ਸਮਝਾਉਂਦੇ ਆ।
ਕੀ ਨਾਮ ਬੇਟਾ?
ਐਰੀ ਸ਼ਰਮਾ।
ਤੁਸੀਂ ਕਿੱਥੋਂ ਆਉਂਦੇ ਹੋ?
ਮੈਂ ਕੋਟਲਾ ਸ਼ਾਹੀ ਹਾਂ।
ਪਹਿਲਾਂ ਇੱਥੇ ਪੜ੍ਹਦੇ ਰਹੇ ਕਿਤੇ ਹੋਰ?
ਮੈਂ 8th class ਤੋਂ ਇੱਥੇ।
ਪਹਿਲਾਂ ਕਿੱਥੇ ਪੜ੍ਹਦੇ?
ਪਹਿਲਾਂ ਮੈਂ ਪ੍ਰਾਈਵੇਟ ਸਕੂਲ।
ਤੇ ਕੀ ਫਰਕ ਹੈ ਪ੍ਰਾਈਵੇਟ ਸਕੂਲ ਔਰ ਇੱਥੇ ਦਾ?
ਪ੍ਰਾਈਵੇਟ ਸਕੂਲ ਨਾਲੋਂ ਇੱਥੇ ਵਧੀਆ ਪੜ੍ਹਾਈ ਹੈ।
ਚਲੋ, ਬੱਚੇ ਵੀ ਮੰਨਦੇ ਆ ਕਿ ਪ੍ਰਾਈਵੇਟ ਸਕੂਲਾਂ ਚੋਂ ਆਏ ਆ ਔਰ ਇੱਥੇ ਜੋ ਪੜ੍ਹਾਈ ਆ ਉਸ ਦਾ ਫਰਕ ਆ। ਗੱਲ ਸਕੂਲ ਦੇ ਇਸ ਕਲਾਸ ਦੇ ਮੋਨੀਟਰ ਨੇ, ਉਹਨਾਂ ਨਾਲ ਕਰ ਲੈਣੇ। ਕੀ ਨਾਮ ਬੇਟਾ?
ਈਸ਼ਾ।
ਈਸ਼ਾ, ਤੁਸੀਂ ਇੱਥੇ ਪੜ੍ਹਦੇ ਰਹੇ ਕਿ ਪਹਿਲਾਂ ਪ੍ਰਾਈਵੇਟ ਸਕੂਲ 'ਚ?
ਨਹੀਂ ਸਰ, ਆਹੋ ਸਾਲ ਹੈ, ਇਹੋ ਸਾਲ ਹੈ।
ਪਹਿਲਾਂ ਕਿੱਥੇ ਪੜ੍ਹਦੇ ਰਹੇ?
ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ।
ਤੇ ਇੱਥੇ ਆਉਣ ਦਾ ਕਾਰਨ?
ਇੱਥੇ ਸਰ ਪੜ੍ਹਾਈ ਵਧੀਆ, ਟੀਚਰ ਬਹੁਤ ਵਧੀਆ ਨੇ ਅਤੇ ਜੋ ਸਰ ਉੱਥੇ ਹੈਗੀ ਆ ਉਹ ਵੀ ਇੱਥੇ ਫੈਸਿਲਿਟੀਜ਼ ਹੈਗੀਆਂ।
ਫੈਸਿਲਿਟੀਜ਼ ਕਹਿੰਦੇ ਸੇਮ ਨੇ। ਜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੈਸਿਲਿਟੀਜ਼ ਨੇ ਤਾਂ ਉਹ ਸਰਕਾਰੀ ਸਕੂਲ 'ਚ ਵੀ। ਚੰਗੀ ਗੱਲ ਆ। ਪ੍ਰੋਜੈਕਟਰਸ ਲੱਗੇ ਦੇ ਆ, ਕਿਉਂਕਿ ਆਮ ਦੇਖਦੇ ਹਾਂ ਅਸੀਂ ਕਿ ਪ੍ਰੋਜੈਕਟਰਸ ਨੇ, ਬਲੈਕ ਬੋਰਡਸ ਨੇ। ਇੱਕ ਵਾਰੀ ਫਿਰ ਜੁੜਦੇ ਹਾਂ ਪ੍ਰਿੰਸੀਪਲ ਹੋਣਾ ਨਾਲ। ਆਪਾਂ ਗੱਲ ਕਰਦੇ ਪਏ ਸੀ ਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਵਜ਼ੀਫੇ ਦਵਾ ਸਕਦੇ ਹੋ, ਉਹਨਾਂ ਨੂੰ ਸਿੱਖਿਆ ਦਵਾ ਸਕਦੇ ਹੋ, ਸਕੂਲ ਨੂੰ ਅਵਾਰਡ ਦਵਾ ਸਕਦੇ ਹੋ, ਬੱਚਿਆਂ ਨੂੰ ਅਵਾਰਡ ਦਵਾ ਸਕਦੇ ਹੋ, ਪੰਜਾਬ ਦੇ ਬਾਕੀ ਟੀਚਰਸ 'ਚ ਕਿੱਥੇ ਕਮੀ ਹੈ?
ਸਰ, ਮੈਂ ਇਹ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਰੂਬਰੂ ਕਰਾਵਾਂਗਾ। ਸਰ, ਇਹ ਜੋ ਬੇਟੀ ਸਿਮਰਨਜੀਤ ਕੌਰ ਹੈ, ਇਹਨੇ NMMS ਦਾ ਟੈਸਟ ਕਰੈਕ ਕੀਤਾ, 48,000 ਦਾ ਸਕਾਲਰਸ਼ਿਪ ਇਹਨੇ ਪ੍ਰਾਪਤ ਕੀਤਾ। ਇਹਦੇ ਨਾਲ ਹੋਰ ਬੱਚੇ ਨੇ, ਉਹ ਅੰਮ੍ਰਿਤਪਾਲ ਸਿੰਘ ਬੱਚਾ ਸਾਡੇ ਕੋਲ, ਉਹਨੇ ਬੱਚੇ ਨੇ ਟੈਸਟ ਕਰੈਕ ਕੀਤਾ। ਇਵੇਂ ਇਹ ਸਾਡੇ ਕੋਲ ਇਸ ਕਲਾਸ ਦੇ ਚਾਰ ਬੱਚੇ ਆ। ਇਹ ਉਹਦੇ ਪਿੱਛੇ ਸਰ ਜਿਹੜਾ ਕਾਰਨ ਆ ਨਾ ਵੀ ਬੱਚੇ ਜਿਹੜੇ ਆ ਉਹ ਕਿਉਂ ਨਹੀਂ ਬਾਕੀ ਕਲੀਅਰ ਕਰ ਪਾ ਰਹੇ, ਉਹ ਨਾ ਇੱਕ ਕਲੈਕਟਿਵਲੀ ਰੀਜ਼ਨ ਜਿਹੜਾ ਹੋ ਸਕਦਾ। ਕਈ ਸਕੂਲ ਜਿਹੜੇ ਨੇ, ਉਹਨਾਂ ਦੇ ਵਿੱਚ ਮੋਸਟਲੀ ਅਧਿਆਪਕ ਸਾਹਿਬਾਨ ਵੱਲੋਂ ਮਿਹਨਤ ਜਿਹੜੀ ਆ ਜਾਂ ਜਿਹੜੇ ਸਕੂਲ ਦੇ ਸਕੂਲ ਮੁਖੀ ਸਾਹਿਬਾਨ ਵੱਲੋਂ ਮਿਹਨਤ ਜਿਹੜੀ ਆ ਉਹ ਕੰਟੀਨਿਊਸਲੀ ਹੁੰਦੀ ਪਈ ਆ। ਇਹ ਨਹੀਂ ਆ ਵੀ ਨਹੀਂ, ਬਟ ਫਿਰ ਵੀ ਲਗਨ ਜਿਹੜੀ ਆ ਉਹ ਸਾਡੇ ਵਿੱਚ ਹੋਣੀ ਚਾਹੀਦੀ ਆ। ਜਿਹੜੀ ਲਗਨ ਜਿਹੜੀ ਆ ਨਾ, ਮੈਂ ਇਹ ਨਹੀਂ ਕਹਾਂਗਾ ਸਰ ਬਿਲਕੁਲ ਕਮੀ ਆ, ਇੱਕ ਮਤਲਬ ਇਹ ਕਲੈਕਟਿਵਲੀ ਘਾਟ ਜਦੋਂ ਹੋ ਜਾਣੀ ਆ ਨਾ ਸਰ, ਬੱਚੇ ਦੇ ਵੱਲੋਂ, ਬੱਚੇ ਦੇ ਪੇਰੈਂਟਸ ਦੇ ਵੱਲੋਂ ਜਦੋਂ ਕਿਤੇ ਨਾ ਕੋਆਪਰੇਟ ਕਰ ਪਾਉਣਾ, ਜਿਹੜਾ ਉਹ ਕਿਤੇ ਨਾ ਕਿਤੇ ਇਹੋ ਜਿਹੇ ਰਿਜ਼ਲਟਸ ਲਿਆਉਣ ਦੇ ਵਿੱਚ ਹੋ ਜਾਂਦਾ।
ਬਿਲਕੁਲ, ਗੱਲ ਆ ਗਈ ਨਾ ਉਹ ਲਗਨ 'ਚ ਕਿਤੇ ਨਾ ਕਿਤੇ ਕਮੀ।
ਬਾਕੀ ਇਹ ਆ ਵੀ ਅਸੀਂ ਚੇਂਜ ਜ਼ਰੂਰ ਦੇਖ ਰਹੇ ਹਾਂ ਸਰ। ਤੁਸੀਂ ਆਪ ਦੇਖ ਰਹੇ ਹੋ ਕਿ ਪਿਛਲੇ 5-7 ਸਾਲ ਤੋਂ ਜਾਂ ਹੁਣ ਤੋਂ ਵੀ ਤੁਸੀਂ ਦੇਖੋ, ਤੁਸੀਂ ਤਾਂ ਵਿਜ਼ਿਟ ਕਰਦੇ ਹੋ ਵੀ ਸਕੂਲ ਦੇ ਵਿੱਚ ਜਿਹੜੀ ਹੈ, ਤੁਸੀਂ ਇਹੀ ਦੇਖੋ, ਇਹ ਦੇਖੋ, ਇਸ ਕਲਾਸ ਵੱਲ ਦੇਖੋ, ਤੁਹਾਨੂੰ ਮਤਲਬ ਹਰ ਇੱਕ ਫੈਸਿਲਿਟੀ ਜਿਹੜੀ ਉਹ ਮਿਲ ਰਹੀ ਹੈ। ਬੱਚੇ ਜਿਹੜੇ ਨੇ ਸਰ, ਇਹ ਮੇਰੇ ਜਿੰਨੇ ਬੱਚੇ ਆ ਸਾਰੇ ਵਿਦ ਯੂਨੀਫਾਰਮ ਨੇ, ਠੀਕ ਹੈ। ਇਹਨਾਂ ਨੇ ਸਿਰਫ ਇਸ ਵੇਲੇ ਟਾਈਜ਼ ਨਹੀਂ ਲਾਈਆਂ, ਮੈਂ ਇਹਨਾਂ ਨੂੰ ਗਰਮੀ ਕਰਕੇ ਮਨਾ ਕੀਤਾ ਹੋਇਆ। ਅਦਰਵਾਈਜ਼ ਇਹਨਾਂ ਵੱਲੋਂ ਮੇਰੇ ਇਹ ਸਾਰੇ ਬੱਚਿਆਂ ਨੂੰ ਪਤਾ ਹੈ ਵੀ ਸਾਨੂੰ ਪ੍ਰੋਪਰ ਪਨਿਸ਼ਮੈਂਟ ਹੈ ਜੇ ਅਸੀਂ ਪ੍ਰੋਪਰ ਕੰਮ ਨਹੀਂ ਕਰਾਂਗੇ। ਸੋ ਇਹ ਇੱਕ ਸਿਸਟਮ ਨੂੰ ਆਰਗੇਨਾਈਜ਼ ਵੇ ਨਾਲ ਜੇ ਕਰਾਂਗੇ ਆਪਾਂ ਤੇ ਸਫਲਤਾ ਮਿਲੇਗੀ ਮਿਲੇਗੀ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੇ ਪ੍ਰਬੰਧ ਨੇ, ਬਹੁਤ ਅੱਛਾ ਇਨਫਰਾਸਟ੍ਰਕਚਰ ਆ, ਬੱਚੇ ਵਧੀਆ ਪੜ੍ਹਦੇ ਨੇ। ਸਰਕਾਰੀ ਸਕੂਲ ਹੋਣ ਦੇ ਬਾਵਜੂਦ ਇੱਥੇ ਜੋ ਹੈ ਉਹ ਜਿਹੜਾ ਪ੍ਰਾਈਵੇਟ ਜਿਸ ਤਰੀਕੇ ਦੇ ਨਾਲ ਸਕੂਲਾਂ 'ਚ ਵਿੱਦਿਆ ਮਿਲਦੀ ਹੈ, ਇਸ ਸਕੂਲ ਦੇ ਵਿੱਚ ਵੀ ਜ਼ਿਆਦਾਤਰ ਸਬਜੈਕਟ ਕੀ ਸਾਰੇ ਸਬਜੈਕਟ ਜਿਹੜੇ ਆ ਇੰਗਲਿਸ਼ 'ਚ ਪੜ੍ਹਾਏ ਜਾਂਦੇ ਨੇ। ਖਾਸ ਕਰਕੇ ਪੰਜਾਬੀ ਔਰ ਹਿੰਦੀ ਨੂੰ ਛੱਡ ਕੇ ਜੇ ਸਾਰੇ ਬਾਕੀ ਸਬਜੈਕਟਾਂ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਸਬਜੈਕਟ ਜੋ ਨੇ ਉਹ ਅੰਗਰੇਜ਼ੀ 'ਚ ਪੜ੍ਹਾਏ ਜਾਂਦੇ ਆ। ਕਹਿੰਦੇ ਕਿ ਪੰਜਾਬੀ ਸਬਜੈਕਟ ਦਾ ਵੱਖਰਾ ਇੱਕ ਡਿਪਾਰਟਮੈਂਟ ਹੈ, ਕਲਾਸਰੂਮਸ ਵੱਖਰੇ ਆ, ਪਰ ਇੰਗਲਿਸ਼ ਜਿਹੜੇ ਪੜ੍ਹਨਾ ਚਾਹੁੰਦੇ ਆ ਉਹਨਾਂ ਨੂੰ ਇੰਗਲਿਸ਼ ਪੜ੍ਹਾਈ ਜਾਂਦੀ ਆ। ਔਰ 35% ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਸਕੂਲਾਂ ਤੋਂ ਆਏ ਆ। ਆਪਣੀ ਇਹਨਾਂ ਦੀ ਬੇਟੀ ਵੀ ਸੈਂਟ ਫਰਾਂਸਿਸ ਸਕੂਲ ਜਾਂ ਫਿਰ ਹੋਰ ਬੱਚੇ ਜਿਹੜੇ ਨੇ ਨਾਮਵਰ ਸਕੂਲਾਂ ਚੋਂ ਛੱਡ ਕੇ ਇੱਥੇ ਆਏ ਨੇ। ਔਰ ਇੱਕ ਗੱਲ ਹੋਰ ਆਖਦੇ ਨੇ, ਕਹਿੰਦੇ ਕਿ ਪਿਛਲੇ ਕਰੀਬ ਕਰੀਬ 1 ਸਾਲ ਤੋਂ ਹੁਣ ਇੱਥੇ ਜੋ ਤਿੰਨ ਬੱਸਾਂ ਪ੍ਰਾਈਵੇਟ ਬੱਚੇ ਕਲੈਕਟ ਕਰਨ ਆਉਂਦੀਆਂ ਸੀ, ਉਹ ਵੀ ਆਉਣੀਆਂ ਬੰਦ ਹੋ ਗਈਆਂ। ਚੰਗੀ ਗੱਲ ਹੈ, ਸ਼ਲਾਘਾਯੋਗ ਕਦਮ ਹੈ। ਅਜਿਹਾ ਕੰਮ ਸਾਰੇ ਅਗਰ ਅਧਿਆਪਕ ਕਰਨ ਲੱਗ ਪੈਣ ਤਾਂ ਪੰਜਾਬ ਦੇ ਵਿੱਚ ਸਿੱਖਿਆ ਦਾ ਮਿਆਰ ਵੱਧ ਸਕਦਾ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।